ਦੇ ਵਿੱਚ ਜਦੋਂ ਇਹ ਹਰਾ ਇਨਕਲਾਬ ਦੀ ਗੱਲ ਲੈ ਕੇ ਆਏ ਹੈ, ਉਦੋਂ ਇਹਨਾਂ ਨੇ ਗੱਲ ਰੱਖੀ ਸੀ ਕਿ ਕਿਸਾਨਾਂ ਦੀ ਜਿਹੜੀ ਫਸਲ ਹੈ ਉਹਦਾ ਘੱਟੋ ਘੱਟ ਰੇਟ ਤੈਅ ਕੀਤਾ ਜਾਵੇ ਤਾਂ ਕਿ ਕਿਸਾਨ ਉਸ ਪਾਸੇ ਪਾਏ ਜਾਣ, ਉਸ ਖੇਤੀ ਨਾਲ ਉਹਨਾਂ ਦਾ ਜਿਹੜਾ ਲਗਾਓ ਹੈ ਜੋੜਿਆ ਜਾਵੇ। ਕਿਉਂਕਿ ਦੋਸਤੋ, ਉਹ ਸਮਾਂ ਸੀ ਜਦੋਂ ਹਿੰਦੁਸਤਾਨ ਜਿਹੜੀ ਆਜ਼ਾਦੀ ਦੀ ਗੱਲ ਕਰਦੇ ਹੈ, ਆਜ਼ਾਦੀ ਹੋਣ ਸਮੇਂ ਹਿੰਦੁਸਤਾਨ ਦੇ ਵਿੱਚ ਭੁੱਖਮਰੀ ਦਾ ਦੌਰ ਚੱਲ ਰਿਹਾ ਸੀ। ਉਸ ਦੌਰ ਦੇ ਲਈ ਇੱਥੇ ਅੰਨ ਦੀ ਲੋੜ ਸੀ। ਉਹ ਲੋੜ ਪੂਰੀ ਕਰਨ ਦੇ ਲਈ ਇੱਥੋਂ ਦੇ ਹਾਕਮਾਂ ਨੇ, ਜਿਹੜੇ ਕਹਿੰਦੇ ਐ ਕਿ ਆਜ਼ਾਦੀ ਆਈ ਹੈ, ਉਹ ਉਦੋਂ ਦੇ ਇਸ ਗੱਲ ਤੇ ਤਾਹੂ ਸੀ ਕਿ ਕਦੋਂ ਵਿਉਂਤ ਬਣੇ। ਜਿਹੜੀ ਗੱਲ 47 ਦੇ ਵਿੱਚ ਕੁਝ ਸਮੇਂ ਵਾਸਤੇ ਰੋਕੀ ਗਈ ਹੈ, ਉਹ ਦੁਬਾਰਾ ਜਿਹੜੀ ਲੁੱਟ ਹੈ ਉਹਨੂੰ ਚਾਲੂ ਕਿਵੇਂ ਕੀਤਾ ਜਾਵੇ। 1961 ਦੇ ਵਿੱਚ ਜਦੋਂ ਇਹਨਾਂ ਨੇ 480 ਪੀਐਲ ਸਮਝੌਤਾ ਕੀਤਾ ਹੈ, ਜਦੋਂ ਇਹ ਅਨਾਜ ਲੈਣ ਦੇ ਲਈ ਆਪਦਾ ਠੂਠਾ ਲੈ ਕੇ ਗਏ ਹੈ, ਉਦੋਂ ਉਹਨਾਂ ਨੇ ਹਾਕਮਾਂ ਨੇ ਜਿਹੜੇ ਸੱਤ ਸਮੁੰਦਰੋਂ ਪਾਰ ਵਿਉਂਤ ਬਣਾਈ ਬੈਠੇ ਸੀ, ਜਿਹੜਾ ਤੁਹਾਡਾ ਫੋਰਡ ਟਰੈਕਟਰ ਹੈ, ਫੋਰਡ ਫਾਊਂਡੇਸ਼ਨਾਂ ਨੇ ਇਹਨਾਂ ਨੂੰ ਵਿਉਂਤ ਦੱਸੀ ਕਿ ਤੁਹਾਡੀ ਧਰਤੀ ਬਹੁਤ ਜ਼ਰਖੇਜ਼ ਹੈ, ਤੁਹਾਡੇ ਲੋਕ ਬਹੁਤ ਮਿਹਨਤੀ ਹੈ, ਇਸ ਕਰਕੇ ਵਿਉਂਤ ਅਸੀਂ ਦੱਸਦੇ ਹਾਂ, ਇਹ ਜਿਹੜੀ ਪ੍ਰੋਗਰਾਮ ਹੈ ਕਰਨਾ ਤੁਸੀਂ ਹੋਊਗਾ ਤਾਂ ਹਿੰਦੁਸਤਾਨ ਦੇ ਵਿੱਚ ਜਿਹੜੇ ਅਨਾਜ ਦੇ ਭੰਡਾਰ ਹੈ ਉਹ ਪੂਰੇ ਭਰ ਜਾਣਗੇ, ਅਨਾਜ ਵਾਧੂ ਹੋ ਜਾਊਗਾ। ਦੋਸਤੋ, ਉਦੋਂ ਜਦ ਇਹ ਵਿਉਂਤ ਲੈ ਕੇ ਆਏ, ਉਦੋਂ ਤੁਹਾਡੇ ਖੇਤਾਂ ਦੇ ਵਿੱਚ ਤੁਹਾਡੇ ਬੱਚਿਆਂ ਕੋਲੋਂ ਯੂਰੀਆ ਜਿਹੜੀ ਖਾਦ ਹੈ ਉਹ ਖੇਤਾਂ ਦੇ ਵਰਤਾਈ ਗਈ ਕੁਝ ਸਮੇਂ ਦੇ ਲਈ। ਉਹਨੇ ਸਾਰੀਆਂ ਗੱਲਾਂ ਦੇ ਵਿੱਚ ਵਾਧਾ ਕੀਤਾ। ਉਦੋਂ ਉਹਨਾਂ ਨੇ ਪ੍ਰਚਾਰ ਕੀਤਾ ਕਿ ਇੱਥੋਂ ਦਾ ਕਿਸਾਨ ਸੂਦਖੋਰ ਦੇ ਪੰਜੇ ਥੱਲੇ ਹੈ, ਇਸ ਕਰਕੇ ਬੈਂਕਾਂ ਦੇ ਮੂੰਹ ਖੋਲ੍ਹ ਦਿੱਤੇ ਜਾਣਗੇ, ਖੇਤੀ ਵਾਲੇ ਪਾਸੇ ਕਰ ਦਿੱਤੇ ਜਾਣਗੇ। ਪਰ ਦੋਸਤੋ, ਅਸਲ ਗੱਲ ਉਹਦੇ ਮਗਰ ਵਿਉਂਤ ਕੀ ਸੀ? ਵਿਉਂਤ ਸੀ ਕਿ ਜਿਹੜੀਆਂ ਵਿਦੇਸ਼ੀ ਕੰਪਨੀਆਂ ਨੇ ਉਹਨਾਂ ਨੇ ਆਪਦੇ ਟਰੈਕਟਰ ਵੇਚਣੇ ਸੀ, ਉਹਨੇ ਆਪਣੀਆਂ ਕੀੜੇ ਮਾਰਨ ਵਾਲੀਆਂ ਦਵਾਈਆਂ ਦੇਣੀਆਂ ਸੀ, ਤੁਹਾਡੀ ਜ਼ਮੀਨ ਦੇ ਵਿੱਚ ਪੈਦਾਵਾਰ ਕਰਨ ਦੇ ਲਈ ਜਿਹੜੀਆਂ ਖਾਦਾਂ ਹੈ ਉਹਨਾਂ ਦੀ ਵਰਤੋਂ ਕਰਾਉਣੀ ਸੀ। ਪਰ ਦੋਸਤੋ, ਉਦੋਂ ਅਗਲੀ ਵੀ ਲੰਬੀ ਵਿਉਂਤ ਸੀ, ਜਿਹੜੀ ਵਿਉਂਤ ਤੁਸੀਂ ਹੰਢਾ ਕੇ ਆਏ ਹੋ। ਤੁਸੀਂ ਅੱਜ ਆਪਦੇ ਮੂੰਹ ਨਾਲ ਕਹਿੰਦੇ ਹੋ ਕਿ ਪੰਜਾਬ ਦੀ ਧਰਤੀ ਜ਼ਹਿਰੀਲੀ ਹੋ ਗਈ। ਤੁਸੀਂ ਇਹ ਗੱਲ ਮੰਨਦੇ ਹੋ ਕਿ ਇੱਥੋਂ ਦੀ ਹਵਾ ਲੈਣ ਦੇ ਲਾਇਕ ਨਹੀਂ। ਤੁਸੀਂ ਸਾਰੇ ਇਹ ਗੱਲ ਮੰਨਦੇ ਹੋ ਕਿ ਜਿਹੜੀ ਦਾਤ ਹੈ, ਜਿਹਨੂੰ ਅਸੀਂ ਜਲ ਨੂੰ ਦਾਤ ਕਹਿੰਦੇ ਆ, ਉਹ ਸਾਡੀ ਪਹੁੰਚ ਤੋਂ ਥੱਲੇ ਚਲੀ ਗਈ। ਇਹ ਸਾਰੀਆਂ ਉਹਨਾਂ ਦੀਆਂ ਵਿਉਂਤਾਂ ਸੀ, ਸਕੀਮਾਂ ਸੀ। ਉਹ ਸਕੀਮਾਂ ਦੇ ਤਹਿਤ ਦੋਸਤੋ, ਉਹ ਜਿਹੜੇ ਕਹਿੰਦੇ ਸੀ ਬੈਂਕਾਂ ਦੇ ਮੂੰਹ ਤੁਹਾਡੇ ਵਾਸਤੇ ਖੁੱਲਣਗੇ, ਪਰ ਥੋੜੇ ਸਮੇਂ ਬਾਅਦ ਉਹ ਜਿਹੜੀ ਬਗਾਨੇ ਬੋਹੜਾਂ ਦੀ ਛਾਂ ਸੀ ਉਹ ਉੱਡ ਗਈ। ਫਿਰ ਭਲਾ ਤੁਹਾਡਾ ਹਾਲ ਕੀ ਕਰਤਾ? ਤੁਹਾਡਾ ਹਾਲ ਕਰਤਾ ਕਿ ਤੁਹਾਡੀਆਂ ਕਾਂਸਾਂ, ਇੱਕ ਹਸਪਤਾਲ ਦਾ ਰੂਪ ਧਾਰ ਗਈਆਂ। ਅੱਜ ਇਹ ਬੀਕਾਨੇਰ ਨੂੰ ਕੋਈ ਗੱਡੀ ਜਾਂਦੀ ਹੈ ਤਾਂ ਉਹ ਕੈਂਸਰ ਵਾਲੀ ਗੱਡੀ ਬੋਲੀ ਜਾਂਦੀ ਹੈ। ਉਦੋਂ ਵੀ ਇਹਨਾਂ ਦਾ ਦੋਸਤੋ ਢਿੱਡ ਨਹੀਂ ਭਰਿਆ। ਫਿਰ ਇਹਨੇ ਇੱਕ ਹੋਰ ਵਿਉਂਤ ਬਣਾਈ, ਜਿਹੜੀ ਇਹ ਗੱਲ ਲੈ ਕੇ ਆਏ ਕਿ ਜਿਹੜੇ ਲੋਟੂ ਲੋਕ ਹੈ, ਵੱਡੇ ਵੱਡੇ ਕਾਰਪੋਰੇਟ ਘਰਾਣੇ ਹੈ, ਉਹਨਾਂ ਨੂੰ ਮੰਡੀਆਂ ਚਾਹੀਦੀਆਂ ਲੁੱਟ ਵਾਸਤੇ। ਉਹ ਲੁੱਟ ਕਰਨ ਵਾਸਤੇ 1991 ਦੇ ਵਿੱਚ ਜਦੋਂ ਇਹਨਾਂ ਦੀ ਨਰਸਿਮਹਾ ਰਾਓ ਸਰਕਾਰ ਸੀ, ਉਸ ਸਮੇਂ ਇਹ ਨੀਤੀਆਂ ਲੈ ਕੇ ਆਏ ਹੈ। ਇਹ ਨੀਤੀਆਂ ਜਿਹੜੀਆਂ ਨੀਤੀ ਦਾ ਅੱਜ ਜਿਹੜੀ ਗੱਲ ਪਿੱਛੇ ਆਪਾਂ ਉਰੇ ਲੜ ਰਹੇ ਹਾਂ। ਇਸ ਕਰਕੇ ਦੋਸਤੋ, ਜਿਹੜੇ ਆਪਣੇ ਪਹਿਲੇ ਬੁਲਾਰੇ ਸਾਡੇ ਸੀਨੀਅਰ ਮੀਤ ਪ੍ਰਧਾਨ ਇਹ ਗੱਲ ਦੱਸ ਕੇ ਗਏ ਹੈ ਕਿ ਲੜਾਈ ਕਿੱਡੀ ਵੱਡੀ ਹੈ। ਲੜਾਈ ਤੁਹਾਨੂੰ ਇਹ ਗੱਲ ਆਪਾਂ ਦਿਖਾਉਣ ਦੇ ਵਿੱਚ ਸਾਰੀਆਂ ਜਥੇਬੰਦੀਆਂ ਤੁਹਾਡੀਆਂ ਅੱਖਾਂ ਖੋਲ੍ਹਣ ਦੇ ਵਾਸਤੇ ਤੁਹਾਨੂੰ ਐਂ ਲੱਗਦਾ ਸੀ ਕਿ ਸਾਡੀ ਲੁੱਟ ਕੱਲੇ ਇੱਥੋਂ ਦੇ ਜਿਹੜੇ ਪ੍ਰਧਾਨ ਮੰਤਰੀ ਹੈ ਜਾਂ ਮੁੱਖ ਮੰਤਰੀ ਹੈ ਉਹ ਕਰਦੇ ਹੈ। ਸੋਨੂੰ ਇਹ ਦਿਖਾਉਣ ਦੇ ਖਾਤਰ ਕਿ ਸਾਰੀਆਂ ਕਠਪੁਤਲੀਆਂ ਨੇ, ਇਹ ਚਾਹੇ ਕਾਂਗਰਸ ਵਾਲੇ ਹੈ, ਚਾਹੇ ਭਾਜਪਾ ਵਾਲੇ ਹੈ, ਚਾਹੇ ਕੋਈ ਵੀ ਰਾਜਕਰਤਾ ਲੋਕ ਹੈ, ਇਹ ਸਾਰੇ ਉਹ ਨੀਤੀਆਂ ਦੇ ਉੱਤੇ ਅੰਦਰੋਂ ਰਾਜੀ ਹੈ, ਅੰਦਰੋਂ ਖੁਸ਼ ਹੈ। ਇਸ ਕਰਕੇ ਦੋਸਤੋ, ਇਹ ਸਾਰੀਆਂ ਨੀਤੀਆਂ ਉਹ ਸਾਰੇ ਲਾਗੂ ਕਰ ਰਹੇ ਹੈ। ਭਲਾ ਜੇ ਕਾਂਗਰਸ ਵਾਲੇ ਨੂੰ ਅੱਜ ਕੋਈ ਸਵਾਲ ਕਰੇ ਕਿ ਤੁਸੀਂ ਜੰਤਰ ਮੰਤਰ ਤੇ ਗੱਲ ਕਰਦੇ ਹੋ, ਤੁਸੀਂ ਪੰਜਾਬ ਦੇ ਵਿੱਚ ਟਰੈਕਟਰ ਰੈਲੀਆਂ ਕਰਦੇ ਹੋ, ਉਹ ਕਾਹਦੇ ਵਾਸਤੇ ਕਰਦੇ ਹੋ? ਉਹ ਇਸ ਵਾਸਤੇ ਕਰਦੇ ਹੈ ਕਿ ਅਸੀਂ ਕਿਸਾਨਾਂ ਦੇ ਹਿਤੈਸ਼ੀ ਹੈ। ਦੋਸਤੋ, ਉਹਨਾਂ ਨੂੰ ਪੁੱਛੋ ਕਿ 1991 ਦੇ ਵਿੱਚ ਜਿਹੜੀ ਤੁਹਾਡੀ ਮਾਂ ਪਾਰਟੀ ਸੀ, ਉਹ ਨੀਤੀਆਂ ਉਹ ਲੈ ਕੇ ਆਈ ਸੀ। ਇਸ ਕਰਕੇ ਜਿਹੜੀ ਗੱਲ ਤੁਸੀਂ ਦੂਜੀ ਆਸ ਲਾਈ ਬੈਠੇ ਹੋ, ਪਹਿਲਾਂ ਤੁਹਾਡੀ ਆਸ 6 ਵਾਰ ਜਿਹੜੀ ਗੱਲਬਾਤ ਕੀਤੀ ਹੈ ਉਹ ਤੇ ਲੱਗੀ ਰਹੀ ਹੈ, ਹੁਣ ਵੀ ਤੁਹਾਡੀ ਸਾਰਿਆਂ ਦੀ ਆਸ 4 ਤਰੀਕ ਤੇ ਲੱਗੀ ਹੋਈ ਹੈ। ਅਸਲ ਦੇ ਵਿੱਚ ਦੋਸਤੋ, ਤੁਹਾਡੇ ਸਾਰਿਆਂ ਦਾ ਸਮਝਣ ਦਾ ਸਵਾਲ ਹੈ ਕਿ ਗੱਲ ਐਨ ਫਸੀ ਹੋਈ ਹੈ। ਫਸੀ ਹੋਈ ਕਿਵੇਂ ਹੈ? ਇਹ ਹਾਕਮ ਚਾਹੁੰਦੇ ਕੀ ਹੈ? ਹਾਕਮ ਚਾਹੁੰਦੇ ਹੈ ਕਿ ਤੁਹਾਨੂੰ ਹੰਭਾ ਦਈਏ, ਥਕਾ ਦਈਏ ਤੇ ਤੁਹਾਡੇ ਮਨਾਂ ਦੇ ਵਿੱਚ ਜਿਹੜਾ ਅੱਜ ਤੁਸੀਂ ਰੋਹ ਲੈ ਕੇ ਆਏ ਹੋ, ਇਹ ਰੋਹ ਐ ਨਹੀਂ ਵੀ ਅੱਜੇ ਪੈਦਾ ਹੋ ਗਿਆ, ਇਹ 29 ਸਾਲ ਦੀ ਦੇਣ ਹੈ। ਇਹ ਉਸ ਗੱਲ ਦੀ ਉਪਜ ਹੈ ਜਿਹੜੀਆਂ ਨੀਤੀਆਂ ਨੇ ਤੁਹਾਡੇ ਘਰ ਕੰਗਾਲ ਕਰਤੇ। ਇਹ ਉਸ ਗੱਲ ਦੀ ਦੇਣ ਹੈ ਜਿਹੜੇ ਅਸੀਂ ਖੇਤਾਂ ਦੇ ਵਿੱਚ ਮਜਬੂਰੀ ਦੇ ਮਾਰੇ ਜਾ ਕੇ ਫਾਹੇ ਲੈਂਦੇ ਆ, ਸਪਰੇਹਾਂ ਪੀਂਦੇ ਆ। ਉਹ ਖੁਦਕਸ਼ੀ ਦੀ ਜਿਹੜੀ ਖੇਤੀ ਹੈ, ਆਪਾਂ ਤਾਈਓ ਕਹਿੰਦੇ ਆ ਵੀ ਜਿਹੜੇ ਆ ਕਾਨੂੰਨ ਲੈ ਕੇ ਆਏ ਹੋ, ਇਹਨੇ ਹੋਰ ਉਸ ਜਿਹੜੀ ਖੱਡ ਹੈ ਡੂੰਘਾ ਕਰਨਾ ਹੈ। ਉਸ ਜਿਹੜੀ ਮਹਾਮਾਰੀ ਹੈ, ਜਿਹੜੀ ਐਂ ਕਹਿ ਲਓ ਖੁਦਕਸ਼ੀਆਂ ਕਰਨ ਵਾਲੀ ਜਿਹੜੀ ਇਹਨਾਂ ਨੇ ਮਜਬੂਰ ਕੀਤਾ ਹੈ, ਉਹਨੇ ਅੱਗੇ ਵਧਣਾ ਹੈ। ਦੋਸਤੋ, ਹੁਣ ਲੜਾਈ ਕਿਹੜੀ ਗੱਲ ਦੀ ਹੈ? ਤੁਹਾਨੂੰ ਤਾਂ ਐਂ ਲੱਗਦਾ ਹੈ ਵੀ ਤਿੰਨ ਕਾਨੂੰਨ ਵਾਪਸ ਹੋ ਗਏ ਤੇ ਗੱਲ ਮੁੱਕ ਜੂਗੀ। ਗੱਲ ਮੁੱਕਣੀ ਨਹੀਂ, ਗੱਲ ਸ਼ੁਰੂ ਹੋਣੀ ਹੈ। ਗੱਲ ਸ਼ੁਰੂ ਕਿਉਂ ਹੋਣੀ ਹੈ? ਗੱਲ ਸ਼ੁਰੂ ਇਸ ਕਰਕੇ ਹੋਣੀ ਹੈ, ਇਹ ਗੱਲ ਹਾਕਮਾਂ ਨੂੰ ਵੀ ਪਤਾ ਹੈ, ਇਹ ਗੱਲ ਅਸੀਂ ਤੁਹਾਨੂੰ ਸਾਡੇ ਆਪਣੇ ਸਾਰੇ ਲੋਕਾਂ ਨੂੰ ਦੱਸਦੇ ਹਾਂ ਕਿ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਹੈ ਕਿ ਲੜਾਈ ਸਹੇ ਦੀ ਨਹੀਂ ਹੈ, ਲੜਾਈ ਦੋਸਤੋ ਪਹੇ ਦੀ ਹੈ। ਉਹਨਾਂ ਹਾਕਮਾਂ ਨੂੰ ਪਤਾ ਹੈ ਕਿ ਜਿਹੜੀਆਂ 1991 ਦੇ ਵਿੱਚ ਨੀਤੀਆਂ ਲੈ ਕੇ ਆਏ ਆ, ਇਹ ਉਹ ਨੀਤੀਆਂ ਨੂੰ ਪਛਮੋੜਾ ਲੱਗੂਗਾ। ਜਦੋਂ ਉਹਨੂੰ ਪਛਮੋੜਾ ਲੱਗੂਗਾ ਤਾਂ ਕੱਲੀ ਜ਼ਮੀਨਾਂ ਤੇ ਗੱਲ ਨਹੀਂ ਖੜਨੀ, ਕੱਲੀ ਤਿੰਨ ਕਾਨੂੰਨਾਂ ਤੇ ਗੱਲ ਨਹੀਂ ਖੜਨੀ। ਇਸ ਕਰਕੇ ਇਹ ਇੱਕ ਸਿਧਾਂਤ ਹੈ ਜਿਹਨੂੰ ਸਦਮਾ ਸਿਧਾਂਤ ਕਿਹਾ ਜਾਂਦਾ ਹੈ। ਜਦੋਂ ਅਸੀਂ 5 ਜੂਨ ਤੋਂ ਬਾਅਦ ਪੰਜਾਬ ਦੇ ਵਿੱਚ ਲੜਾਈ ਸਟਾਰਟ ਕੀਤੀ ਹੈ ਤਾਂ ਉਹਨਾਂ ਨੇ ਸਾਡੇ ਉੱਤੇ ਇੱਕ ਜ਼ਬਰ ਢਾਇਆ ਹੈ। ਸਾਨੂੰ ਇਸ ਗੱਲ ਵਾਸਤੇ ਦੱਬਣਾ ਚਾਹਿਆ ਕਿ ਇੱਕ ਕਾਨੂੰਨ ਬਣਾ ਦਿਓ ਕਿ ਜਿਹੜਾ ਪਰਾਲੀ ਨੂੰ ਅੱਗ ਲਾਊਗਾ ਉਹਨੂੰ 1 ਕਰੋੜ ਰੁਪਇਆ ਜੁਰਮਾਨਾ ਕਰ ਦਾਂਗੇ, ਉਦੋਂ 5 ਸਾਲ ਦੀ ਸਜ਼ਾ ਕਰ ਦਾਂਗੇ, ਤਾਂ ਕਿ ਲੋਕ ਉਹ ਕਾਲੇ ਕਾਨੂੰਨ ਭੁੱਲ ਜਾਣ, ਇਸ ਪਾਸੇ ਪੈ ਜਾਣ। ਇਸ ਕਰਕੇ ਦੋਸਤੋ, ਮੇਰੀ ਅਗਲੀ ਬੇਨਤੀ ਹੈ ਮੇਰੇ ਸਾਰੇ ਨੌਜਵਾਨਾਂ ਨੂੰ, ਮੇਰੇ ਸਾਰੇ ਕਿਸਾਨ ਵੀਰਾਂ ਨੂੰ, ਮੇਰੀਆਂ ਕਿਸਾਨ ਭੈਣਾਂ ਨੂੰ। ਬੇਨਤੀ ਕੀ ਹੈ? ਬੇਨਤੀ ਇਹ ਹੈ ਕਿ ਉਰੇ ਆਮ ਚੱਲਦਾ ਹੁੰਦਾ ਹੈ ਕਿ ਲੀਡਰ ਵਿਕ ਜਾਂਦੇ ਹੈ। ਇੱਥੇ ਇਹ ਵੀ ਚੱਲਦਾ ਹੈ ਕਿ ਲੀਡਰ ਘੋਲ ਨੂੰ ਫੇਲ ਨਾ ਕਰ ਦੇਣ। ਪਰ ਦੋਸਤੋ, ਮੈਂ ਤੁਹਾਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿ 15 ਕਿਲੋਮੀਟਰ ਲੰਬਾ ਜਿਹੜਾ ਆਪਣਾ ਐ ਕਹਿ ਲੋ ਮੋਰਚਾ ਹੈ, ਉਹ 15 ਕਿਲੋਮੀਟਰ ਹੈ। ਸਾਡੇ ਜੋਗਿੰਦਰ ਜੀਆਂ ਦੀ, ਝੰਡਾ ਸੂ ਜੇਠੂਕਿਆਂ ਦੀ, ਮੈਨੂੰ ਤਾਂ ਲੱਗਦੀ ਨਹੀਂ ਵੀ ਐਡੀ ਲੰਮੀ ਨਿਗਾਹ ਹੋਊਗੀ ਕਿ ਉੱਥੇ ਤੱਕ ਪਹੁੰਚ ਜੇ। ਭਲਾ ਜੇ ਨਿਗਾਹ ਜਾਂਦੀ ਨਹੀਂ, ਇਹਨੂੰ ਕਿਹੜੀ ਗੱਲ ਬੰਨ੍ਹ ਕੇ ਰੱਖੂਗੀ? ਅਸੀਂ ਕਹਿੰਦੇ ਆ ਕਿ ਜਾਬਤੇ 'ਚ ਰਹੋ, ਅਸੀਂ ਕਹਿੰਦੇ ਆ ਸਬਰ ਰੱਖੋ, ਅਸੀਂ ਕਹਿੰਦੇ ਆ ਘੋਲ ਲੰਬਾ ਚੱਲੂਗਾ। ਭਲਾ ਇਹ ਸਾਰੀਆਂ ਗੱਲਾਂ ਦੀ ਜਾਮਨੀ ਕਿਵੇਂ ਕਰਾਂਗੇ? ਇਹ ਸਾਰੀਆਂ ਗੱਲਾਂ ਰੋਕਾਂਗੇ ਕਿਵੇਂ? ਇਸ ਕਰਕੇ ਦੋਸਤੋ, ਜਿੱਡੀ ਜ਼ਿੰਮੇਵਾਰੀ ਜਿਹੜੇ ਸਾਡੇ ਸੀਨੀਅਰ ਮੀਤ ਪ੍ਰਧਾਨ ਬੋਲ ਕੇ ਗਏ ਹੈ ਕਿ ਟੇਬਲ ਤੇ ਅਸੀਂ ਨਹੀਂ ਹਾਰਨ ਦਿੰਦੇ, ਮੈਦਾਨ 'ਚ ਤੁਸੀਂ ਨਾ ਹਾਰਨ ਦਿਓ। ਉਹ ਮੈਦਾਨ ਦੇ ਵਿੱਚ ਜਿਹੜਾ 'ਚ ਕੱਲ ਸਾਨੂੰ ਪਤਾ ਲੱਗਿਆ ਕਿ ਕਈ ਵਾਰੀ ਸ਼ੇਰੇ ਬੰਨ੍ਹ ਕੇ ਜਾਂਦੇ ਹੈ, ਸਾਨੂੰ ਇਹ ਵੀ ਪਤਾ ਲੱਗਿਆ ਕਿ ਕਈ ਵਾਰੀ ਇਕੱਲੀਆਂ ਕੱਛਾਂ ਨਾਲ ਜਾਂਦੇ ਹੈ। ਦੋਸਤੋ, ਤੁਸੀਂ ਇੱਕ ਮੋਰਚੇ ਦੇ ਬੰਧੇਜ ਚੋਂ, ਮੋਰਚੇ ਦਾ ਬੰਧੇਜ ਇਹ ਸ਼ਰਤ ਰੱਖਦਾ ਹੈ ਕਿ ਜਿਹੜੀ ਗੱਲ ਐਸ ਸਟੇਜ ਤੋਂ ਬੋਲੀ ਜਾਵੇ, ਐਸ ਮਾਈਕ ਤੋਂ ਬੋਲੀ ਜਾਵੇ, ਜੇ ਉਦੋਂ ਬਿਨਾਂ ਕੋਈ ਵੀ ਕੰਮ ਕਰੋਗੇ, ਇਹਦਾ ਮਤਲਬ ਆਪਾਂ ਘੋਲ ਨੂੰ ਢਾਹ ਲਾ ਰਹੇ ਹੋਵਾਂਗੇ, ਆਪਾਂ ਉਹ ਸਾਰੇ ਲੋਕਾਂ ਦੀਆਂ ਉਮੀਦਾਂ ਤੇ ਪਾਣੀ ਫੇਰ ਰਹੇ ਹੋਵਾਂਗੇ ਜਿਹੜਾ ਸਾਰਾ ਹਿੰਦੁਸਤਾਨ ਅੱਜ ਪੰਜਾਬ ਦੀ ਉਹ ਜੋਤ ਵੱਲ ਤੱਕ ਰਿਹਾ ਹੈ, ਜਿਹੜੀ ਜੋਤ ਪੰਜਾਬ ਤੋਂ ਤੁਸੀਂ ਜਲਾ ਕੇ ਲੈ ਕੇ ਆਏ ਹੋ, ਜਿਹਨੇ ਹਰਿਆਣੇ ਦੇ ਵਿੱਚ ਦੀ ਲੰਘ ਕੇ ਆਏ ਹੋ, ਉਹਨੂੰ ਰੁਸ਼ਨਾਇਆ ਹੈ। ਇਸ ਕਰਕੇ ਜਿਹੜਾ ਆਪਾਂ ਨੂੰ ਇਹ ਵਿਉਂਤ ਹੈ, ਇਹ ਤੁਹਾਡਾ ਸਾਰਿਆਂ ਦੀ ਇਕੱਲੇ ਇਕੱਲੇ ਦੀ ਜ਼ਿੰਮੇਵਾਰੀ ਬਣਦੀ ਹੈ। ਆਪਣੇ ਸਾਰੇ ਆਗੂ ਇਹ ਗੱਲ ਕਹਿੰਦੇ ਹੈ ਕਿ ਤੁਸੀਂ ਇੱਥੇ ਬੈਠੇ ਹੋ, 3 ਵਜੇ ਤੋਂ ਪਹਿਲੀ ਗਰਾਊਂਡ ਖਾਲੀ ਕਰ ਦਿੰਦੇ ਹੋ। ਦੋਸਤੋ, ਅਸੀਂ ਲੜਾਈ ਲੜਨ ਵਾਸਤੇ ਆਏ ਹਾਂ, ਇੱਥੇ ਸ਼ੁਗਲ ਕਰਨ ਵਾਸਤੇ ਨਹੀਂ ਆਏ। ਇਸ ਕਰਕੇ ਸਾਡਾ ਸਾਰਿਆਂ ਦਾ ਇਕੱਲੇ ਇਕੱਲੇ ਦਾ ਫਰਜ਼ ਬਣਦਾ ਹੈ, ਜੇ ਸਾਡੀ ਉਹ ਧਰਤੀ ਮਾਂ ਜਿਹੜੀ ਜੁਗਾਂ ਜੁਗੰਤਰਾਂ ਤੋਂ ਸਾਡਾ ਪਾਲਣ ਕਰਦੀ ਆਈ ਹੈ, ਅਸੀਂ ਕਹਿੰਦੇ ਹਾਂ, ਸਾਡੇ ਧਰਮ ਗ੍ਰੰਥ ਵੀ ਕਹਿੰਦੇ ਹੈ ਕਿ ਇੱਕ ਮਾਂ ਹੈ ਜਿਹੜੀ ਜਨਮ ਦਿੰਦੀ ਹੈ, ਇੱਕ ਮਾਂ ਹੈ ਕਿ ਸਾਰੀ ਉਮਰ ਸਾਨੂੰ ਪਾਲਣ ਦੇ ਵਿੱਚ ਸਹਾਈ ਹੁੰਦੀ ਹੈ। ਜਦੋਂ ਅਸੀਂ ਇਸ ਦੁਨੀਆ ਤੋਂ ਜਾਂਦੇ ਹਾਂ, ਉਦੋਂ ਵੀ ਸਾਡੀ ਪੱਤ ਰੱਖਦੀ ਹੈ, ਸਾਨੂੰ ਢੱਕਦੀ ਹੈ। ਅੱਜ ਜਰਵਾਣੇ ਉਹਦੇ ਉੱਤੇ ਨਿਗਾਹ ਰੱਖੀ ਹੋਈ ਹੈ। ਜੇ ਦੋਸਤੋ ਬਚਾਉਣੀ ਹੈ ਤਾਂ ਕੱਲੇ ਕੱਲੇ ਵੀਰ ਨੂੰ, ਕੱਲੀ ਕੱਲੀ ਭੈਣ ਨੂੰ, ਕੱਲੇ ਕੱਲੇ ਨੌਜਵਾਨ ਨੂੰ ਇਹ ਕਸਮ ਖਾ ਕੇ ਜਾਣੀ ਪਊਗੀ, ਇਹ ਮੰਨ ਕੇ ਜਾਣਾ ਪਊਗਾ ਕਿ ਹਾਕਮ ਇਸ ਲੜਾਈ ਨੂੰ ਲੰਬੀ ਕਰ ਰਹੇ ਹੈ, ਤੁਹਾਡਾ ਮਨੋਬਲ ਗਿਰਨ ਦੀ ਉਹ ਕੋਸ਼ਿਸ਼ ਕਰ ਰਹੇ ਹੈ। ਇਸ ਕਰਕੇ ਮੰਨ ਕੇ ਜਾਓ ਕਿ ਅਸੀਂ ਫਸਲ ਬੀਜਦੇ ਹਾਂ, 6 ਮਹੀਨਿਆਂ ਬਾਅਦ ਫਸਲ ਵੱਢਣ ਦੀ ਉਮੀਦ ਕਰਦੇ ਹਾਂ। ਇਹ ਸਾਰੀ ਜ਼ਿੰਦਗੀ ਦੀ ਫਸਲ, ਇਹ ਸਾਡੇ ਬੱਚਿਆਂ ਦੇ ਸਾਰੀ ਉਮਰ ਦਾ ਭਵਿੱਖ ਜਿਹੜਾ ਅੱਜ ਸਾਡਾ ਦਾਅ ਤੇ ਲੱਗਿਆ ਹੈ, ਜੇ ਬਚਾਉਣ ਵਾਸਤੇ ਆਏ ਹੋ, ਜੇ ਇਹਦੀ ਰਾਖੀ ਕਰਨ ਵਾਸਤੇ ਆਏ ਹੋ, ਤਾਂ ਤਿੰਨ ਗੱਲਾਂ ਪੱਲੇ ਬੰਨ੍ਹਣੀਆਂ ਪੈਣਗੀਆਂ। ਪਹਿਲੀ ਗੱਲ ਪੱਲੇ ਬੰਨ੍ਹਣੀ ਪਊਗੀ ਕਿ ਆਪਦੀ ਰਾਖੀ ਆਪ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਇਹ ਗੱਲ ਦੀ ਉਮੀਦ ਨਾ ਰੱਖਿਓ ਕਿ ਤੁਹਾਡੀਆਂ ਰਾਖੀਆਂ ਇਹ ਹਾਕਮ ਕਰਨਗੇ, ਕਿਉਂਕਿ ਤੁਸੀਂ ਸਾਫ਼ ਦੇਖ ਲਿਆ, ਇਹ ਕਿਰਤੀ ਲੋਕਾਂ ਦੇ ਨਹੀਂ ਹਨ, ਇਹ ਉਹ ਲੁਟੇਰਿਆਂ ਦੇ ਨੇ ਜਿਹਨਾਂ ਦੇ ਪੱਖ 'ਚ ਖੜੇ ਹੈ। ਇਸ ਕਰਕੇ ਦੋਸਤੋ, ਜਿਹੜੀ ਕਿਰਤ ਦੀ ਰਾਖੀ ਕਰਨ ਆਏ ਹੋ, ਜਿਹੜੀ ਮਾਂ ਨੂੰ ਬਚਾਉਣ ਆਏ ਹੋ, ਉਹਦਾ ਪ੍ਰਣ ਕਰਕੇ ਜਾਓ ਕਿ ਤੁਸੀਂ ਸਾਰੀਆਂ ਜਿੰਨੇ ਵੀ ਆਪਣੇ ਫਰਜ਼ ਬਣਦੇ ਐ, ਉਹਨਾਂ ਫਰਜ਼ਾਂ ਨੂੰ ਨਿਭਾਓਗੇ। ਤੇ ਅਸੀਂ ਆਸ ਕਰਾਂਗੇ ਕਿ ਪਿਛਲੇ ਵੀਰਾਂ ਨੂੰ ਸੱਦ ਕੇ ਇਸ ਘੋਲ ਨੂੰ ਵੱਡਾ ਕੀਤਾ ਜਾ ਸਕੇ। ਦੂਜਾ, ਮੇਰੇ ਵੀਰਾਂ ਨੂੰ ਲੱਗਦਾ ਹੋਊਗਾ ਵੀ ਇਹ ਟਰੈਕਟਰ ਮਾਰਚ ਕਰਨ ਦੀ ਗੱਲ ਕਰਦੇ ਐ। ਟਰੈਕਟਰ ਮਾਰਚ ਅਸੀਂ ਕਰਦੇ ਕਿਉਂ ਆ? ਟਰੈਕਟਰ ਮਾਰਚ ਦੋਸਤੋ ਇਸ ਕਰਕੇ ਕਰਦੇ ਆ, ਹਰਿਆਣਾ ਭਲਾ ਚੱਲ ਕਿਵੇਂ ਪਿਆ ਆਪਣੇ ਦਾ? ਹਰਿਆਣੇ ਨੇ ਦੁੱਧ ਦੇ ਦਰਿਆ ਕਿਉਂ ਵਗਾਤੇ? ਹਰਿਆਣੇ ਨੇ ਸਬਜ਼ੀ ਵਾਧੂ ਕਿਉਂ ਕਰਤੀ? ਇਹ ਸਾਰੀ ਗੱਲ ਆ ਕਿੱਥੋਂ ਗਈ? ਜਿੱਦੇ ਅਸੀਂ ਉੱਥੋਂ ਚੱਲੇ ਆ, ਉਹਦੇ ਸਾਡੇ ਮਨ 'ਚ ਸੀ ਵੀ ਯਾਰ ਦੁੱਧ ਨਹੀਂ ਮਿਲਣਾ, ਦਿੱਕਤ ਆਊਗੀ, ਪਰ ਉਰੇ ਕਿਸੇ ਗੱਲ ਦੀ ਦਿੱਕਤ ਨਹੀਂ ਆਈ। ਇਹ ਇਸ ਕਰਕੇ ਨਹੀਂ ਆਈ ਕਿ ਤੁਸੀਂ ਉਹ ਜੋਤੀ ਜਗਾਉਂਦੇ ਆਏ ਹੋ। ਜਿਹੜਾ ਟਰੈਕਟਰ ਮਾਰਚ ਕਰਨ ਦੀ ਅਸੀਂ ਗੱਲ ਕਰਦੇ ਹਾਂ, 2 ਦਿਨ ਕਰਕੇ ਆਵਾਂਗੇ, ਉਹ ਟਰੈਕਟਰ ਮਾਰਚ ਔਰ ਉਹ ਪਿੰਡਾਂ ਦੇ ਵਿੱਚ ਹਲੂਣੇ ਦੇ ਕੇ ਆਵਾਂਗੇ, ਉਹ ਨਾਰੇ ਨੂੰ ਬੁਲੰਦ ਕਰਕੇ ਆਵਾਂਗੇ। ਪਿੰਡਾਂ ਨੂੰ ਜਗਾਓ, ਪਿੰਡਾਂ ਨੂੰ ਹਿਲਾ ਦਿਓ, ਤਾਂ ਕਿ ਆ ਜਿਹੜੇ ਇਕੱਠ ਹੈ ਵੱਡੇ ਕਰੇ ਜਾ ਸਕਣ। ਜਿਹੜੇ ਦੁਸ਼ਮਣ ਕਹਿੰਦੇ ਹੈ ਕਿ ਅੱਜ ਦਾ 2% ਕਿਸਾਨ ਲੜ ਰਹੇ ਹੈ, ਉਹ ਲੜਾਈ ਉਹਨਾਂ ਦੀਆਂ ਜੜ੍ਹਾਂ ਦੀ ਮਿੱਟੀ ਕੱਢੇ ਬਿਨਾਂ ਉਹ ਦਰਖਤ ਡੇਗਿਆ ਨਹੀਂ ਜਾਣਾ। ਇਸ ਕਰਕੇ ਗਿਣਤੀ ਨੂੰ ਵੱਡੀ ਕਰੋ, ਇਸ ਗਿਣਤੀ ਨੂੰ ਜਾਬਤੇ 'ਚ ਰੱਖੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਬੜੇ ਵਿਸਥਾਰ ਸਹਿਤ ਆਪਾਂ ਨੂੰ ਸਾਰੇ ਘੋਲ ਬਾਰੇ ਦੱਸਿਆ। ਹੁਣ ਹਰਮਨਪ੍ਰੀਤ ਸਿੰਘ ਭੁੱਲਰ ਵਾਲਾ, ਲੰਬੀ ਮੁਕਤਸਰ, ਉਹ ਸਟੇਜ ਤੇ ਆਉਣਾ। ਲੋਕ ਏਕਤਾ ਜਿੰਦਾਬਾਦ, ਇਹ ਸਰਕਾਰਾਂ ਮੁਰਦਾਬਾਦ, ਕੇਂਦਰ ਦੀ Modi ਸਰਕਾਰ ਮੁਰਦਾਬਾਦ, ਖੇਤੀ ਵਿਰੋਧੀ ਕਾਲਾ ਕਾਨੂੰਨ ਰੱਦ ਕਰੋ, ਖੇਤੀ ਵਿਰੋਧੀ ਕਾਲਾ ਕਾਨੂੰਨ ਰੱਦ ਕਰਾ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ, 31 ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਸਾਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਆਓ ਜੀ।
ਸਭ ਤੋਂ ਪਹਿਲਾਂ ਸਾਰੀ ਪੰਡਾਲ ਵਿੱਚ ਬੈਠੀ ਸੰਗਤ ਨੂੰ ਫਤਿਹ ਪ੍ਰਵਾਨ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਹ ਅੱਜ ਦੀ ਘੜੀ Modi ਨੇ ਆਪਾਂ ਨੂੰ ਵਕਤਾਂ 'ਚ ਪਾਇਆ ਹੈ, ਆਪਾਂ ਨੂੰ ਇਸ ਧਰਨਾ ਲਾਉਣਾ ਪਿਆ ਹੈ, ਆਪਾਂ ਨੂੰ ਦਿੱਲੀ ਆ ਕੇ ਕਿ ਤਿੰਨ ਕਾਲੇ ਕਾਨੂੰਨ ਲਿਆਂਦੇ ਉਹਨੇ। ਉਹ ਕਾਨੂੰਨ ਇੰਨੇ ਕੁ ਮਾੜੇ ਹੈ ਕਿ ਇੱਕ ਟਾਈਮ ਤੇ ਆਪਾਂ ਨੂੰ ਇਹ ਲੋਕ ਘਰੇ ਆ ਕੇ ਡਾਂਗਾਂ ਮਾਰ ਕੇ ਲੈ ਕੇ ਜਾਇਆ ਕਰਨਗੇ ਦਿਹਾੜੀ ਤੇ, ਕਿਉਂਕਿ ਜਦੋਂ ਸਾਰੇ ਪੰਜਾਬ ਤੇ ਕਾਰਪੋਰੇਟ ਦਾ ਕਬਜ਼ਾ ਹੋ ਗਿਆ ਤਾਂ ਉਹਨਾਂ ਨੇ ਅੰਨ ਸਾਰਾ, ਸਬਜ਼ੀ, ਦੁੱਧ ਸਭ ਹੀ ਆਪਣੇ ਹੱਥ ਵਿੱਚ ਲੈ ਲੈਣਾ ਹੈ ਤੇ ਆਪਦੇ ਹਿਸਾਬ ਨਾਲ ਖੋਲਣਾ ਹੈ। ਜਿਹੜੀ ਭੁੱਖਮਰੀ ਹੁੰਦੀ ਹੈ ਉਹ ਅਨਾਜ ਖਤਮ ਹੋਣ ਤੋਂ ਨਹੀਂ ਆਉਂਦੀ, ਉਹ ਭੁੱਖਮਰੀ ਆ ਕਾਰਪੋਰੇਟਾਂ ਕਰਕੇ ਆਉਂਦੀ ਹੈ, ਕਿਉਂਕਿ ਉਹ ਆਪਦੀ ਜਿਹੜੀ ਆਪਣੇ ਸਟੋਰਾਂ 'ਚ ਫਸਲ ਜਮ੍ਹਾਂ ਕਰ ਲੈਂਦੇ ਨੇ ਤੇ ਮੁੜ ਕੇ ਉਹਨੂੰ ਆਪਦੇ ਹਿਸਾਬ ਨਾਲ ਆਪਦੇ ਰੇਟ 'ਚ ਵੇਚਦੇ ਨੇ। ਆਹ ਇੱਕ ਅੰਬਾਨੀ ਹੈ, ਇਹਦਾ ਭਰਾ ਮੁਕੇਸ਼ ਅੰਬਾਨੀ ਤੇ ਇੱਕ ਅਨਿਲ ਅੰਬਾਨੀ, ਦੋ ਭਰਾ ਇਹ। ਮੁਕੇਸ਼ ਤਾਂ ਚਲੋ ਵੀ ਅਮੀਰ ਆ ਆਪਣਾ, ਤੇ ਜਿਹੜਾ ਅਨਿਲ ਅੰਬਾਨੀ ਹੈ ਉਹ ਅਮੀਰ ਅਮੂਰ ਨੀਗਾ, ਉਹ SBI ਦਾ ਹੁਣ ਦੀ ਖਬਰ ਹੈ, ਹੁਣ ਦੀ ਆਪਣੇ ਮੌਜੂਦਾ ਟਾਈਮ ਦੀ SBI ਦਾ ਤੇ IOS bank ਦਾ ਉਹਨੇ 80,000 ਕਰੋੜ ਰੁਪਏ ਦਾ ਕਰਪਟ ਹੋ ਗਿਆ ਉਹ, ਜਿਹਦੇ ਨਾਲ ਆਪਣੇ ਅੱਧੇ ਪੰਜਾਬ ਦਾ ਆਹ ਕਰਜ਼ਾ ਮਾਫ ਹੋ ਜਾਣਾ ਸੀਗਾ ਤੇ 80,565 ਕਰੋੜ ਰੁਪਇਆ ਕਰਪਟ ਹੋ ਗਿਆ ਤੇ ਸਰਕਾਰ ਨੇ ਉਸ ਤੇ ਇੱਕ ਵੀ ਕਾਰਵਾਈ ਨਹੀਂ ਕੀਤੀ। ਤੇ ਇੱਥੇ ਇੱਕ ਕਿਸਾਨ, ਜਦ ਕਿ 5 ਲੱਖ ਦਾ, ਕੋਈ 4 ਲੱਖ ਦਾ ਕਰਜ਼ਾਊ ਹੋ ਜਾਏ ਤਾਂ ਉਹਦੇ ਬੈਂਕ ਵਾਲੇ ਘਰੇ ਗੇੜੇ ਮਾਰ ਮਾਰ ਕੇ ਉਹਨੂੰ ਹੈਰਾਨ ਕਰਦੇ ਨੇ ਤੇ ਉਹਨੂੰ ਅੰਤ ਚ ਆ ਕੇ ਖੁਦਕੁਸ਼ੀ ਕਰਨੀ ਪੈਂਦੀ ਹੈ। ਤੇ ਇਹ ਜਿਹੜੇ ਕਾਰਪੋਰੇਟ ਦੇ ਘਰਾਣੇ ਦੇ ਲੋਕ ਨੇ, ਇਹਨਾਂ ਨੂੰ ਕੋਈ ਡਰ ਨਹੀਂ ਸਰਕਾਰ ਦਾ, ਇਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ। ਮੋਦੀ ਇਹਨਾਂ ਦਾ ਚਮਚਾ ਹੈ। ਆ ਰਫਾਇਲ ਡੀਲ ਹੋਈ ਆ ਮਗਰ ਜੇ ਜਹਾਜ਼ ਦੀ, ਆ ਮਨਮੋਹਨ ਸਿੰਘ ਨੇ ਉਹਦੀ ਕੀਮਤ ਲਗਭਗ ਮੈਨੂੰ ਲੱਗਦਾ 400 ਕਰੋੜ ਰੁਪਈਆ ਤੈਅ ਕਰਕੇ ਆਇਆ ਸੀ ਤੇ ਮੋਦੀ ਨੇ ਉਹੀ ਜਹਾਜ਼ 1400 ਕਰੋੜ ਚ ਤੈਅ ਕੀਤੇ ਨੇ, ਜਿਹੜੀ ਕਿ ਕੋਈ ਉਹਦੀ ਬੋਲੀ ਨਹੀਂ ਹੋਈ ਵੀ ਆ ਕਿਹਨੂੰ ਠੇਕਾ ਦੇਣਾ। ਉਹਨੇ ਸਿੱਧਾ ਅਨਿਲ ਅੰਬਾਨੀ ਨੂੰ ਠੇਕਾ ਦੇਤਾ, ਭਾਈ ਚੱਕ ਲੈ ਲਾ। ਅਨਿਲ ਅੰਬਾਨੀ ਨੂੰ ਦੇਤਾ ਠੇਕਾ, ਉਹਦੀ ਕੰਪਨੀ ਡੁੱਬੀ ਹੋਈ ਕੰਪਨੀ ਨੂੰ, ਜੋ ਕਿ ਉਹ ਸਰਕਾਰੀ ਕੰਪਨੀਆਂ ਸਾਰੀਆਂ ਕੱਢਤੀਆਂ ਉਹਨੇ, ਡੁੱਬੀ ਹੋਈ ਕੰਪਨੀ ਨੂੰ ਨਹੀਂ ਦਿੱਤਾ। ਐਡਾ ਵੱਡਾ ਚਮਚਾ ਹੈ ਅੰਬਾਨੀਆਂ ਅਡਾਨੀਆਂ ਦਾ, ਕੋਈ ਇਹ ਆਪਣਾ ਬਣਾਇਆ ਨਹੀਂਗਾ, ਇਹ ਉਹ ਚਲਾਉਂਦੇ ਨੇ ਆਪਦੇ ਹਿਸਾਬ ਨਾਲ ਵੀ ਨਹੀਂ ਚੱਲਦਾ ਇਹ ਉਹਨਾਂ ਦਾ ਚਮਚਾ ਹੈਗਾ। ਤੇ ਆਪਣੇ ਜਿਹੜੇ ਹੁਣ ਆਹ ਵੇਖ ਲਓ ਵੀ ਅਡਾਨੀ ਦੇ ਫੋਰਚੂਨ ਪ੍ਰੋਡਕਟਸ ਆਉਂਦੇ ਆ, ਜਾਂ ਜਿਵੇਂ ਆਹ ਸੋਇਆਬੀਨ ਦਾ ਤੇਲ, ਇਹਦਾ ਵੀ ਆਪਾਂ ਨੂੰ ਬਾਇਕਾਟ ਕਰਨਾ ਚਾਹੀਦਾ ਹੈ। ਤੇ ਆਹ ਹੁਣ ਆਪਣੇ ਅੰਬਾਨੀ, ਮੁਕੇਸ਼ ਅੰਬਾਨੀ ਆ, ਇਹਨੇ ਜੀਓ ਕਿਉਂ ਚਲਾਈ ਸੀ? ਪਹਿਲਾਂ ਫ੍ਰੀ ਚ ਵੰਡੀਆਂ ਤੇ ਫਿਰ ਹੁਣ ਪੈਸੇ ਲਾਉਣ ਲੱਗ ਗਿਆ ਤੇ ਹੁਣ ਮਰਜ਼ੀ ਦੇ ਫੈਸਲੇ ਪੈਸੇ ਚਲਾਉਂਦਾ ਹੈ। ਤੇ ਇਸ ਨਾਲ ਹੁਣ ਜਿਵੇਂ ਆਪਣੇ ਪੰਜਾਬ 'ਚ ਇਹਦਾ ਬਹੁਤ ਹੀ ਜ਼ਿਆਦਾ ਬਾਈਕਾਟ ਹੋਇਆ ਤੇ ਇਸ ਨਾਲ ਇਹਦਾ ਜਿਹੜਾ ਸਥਾਨ ਸੀਗਾ, ਪਹਿਲਾਂ ਚੌਥੇ ਨੰਬਰ ਤੇ ਦੁਨੀਆ ਦਾ ਅਮੀਰ ਆਦਮੀ ਸੀਗਾ ਤੇ ਹੁਣ ਏਸ਼ੀਆ ਦੇ ਟੌਪ 10 ਮਿਲੀਅਨਰਸ ਤੋਂ ਬਾਹਰ ਹੋ ਗਿਆ ਇਹ, ਹੁਣ ਇਹਦੇ ਕੋਲੇ ਕੋਈ ਨਹੀਂਗਾ। ਤੇ ਇੱਕ ਮੈਂ ਤੁਹਾਨੂੰ ਆਪਦੀ ਸੱਚ ਬੀਤੀ ਘਟਨਾ ਸੁਣਾਉਣਾ। ਜਦੋਂ ਮੈਂ ਇੱਥੇ ਦਿੱਲੀ ਆਏ ਤੇ ਅਸੀਂ ਸਿੰਘੂ ਬਾਰਡਰ ਤੇ ਜਾਂਦੇ ਸੀਗੇ, ਅਸੀਂ ਆਪਣਾ ਭੁੰਡੀ ਜੀ ਤੇ ਉਹ ਚੜ੍ਹ ਕੇ ਟੈਂਪੂ ਜੀ ਤੇ ਕਰਾਉਣੇ ਹੁੰਦੇ ਸੀਗੇ। ਉਹਨੇ ਦੱਸਿਆ ਸਾਨੂੰ ਵੀ ਇੱਥੇ ਸਰਕਾਰ ਦਾ, ਇਹਨਾਂ ਦਾ, ਪੁਲਿਸ ਵਾਲਿਆਂ ਦਾ ਇੰਨੇ ਕਰਪਟ ਹੈ ਇੱਥੇ ਵੀ ਅਸੀਂ ਜਾਂਦੇ ਹਾਂ, ਸਾਡੀ ਹਿੰਮਤ ਨਹੀਂ ਹੁੰਦੀ ਸੀ ਸਿੰਘੂ ਬਾਰਡਰ ਤੇ ਜਾਣ ਦੀ। ਅਸੀਂ 2000 ਰੁਪਇਆ ਲੈ ਕੇ ਵੀ ਨਹੀਂ ਜਾਂਦੇ ਸੀ, ਜਿਹੜਾ ਹੁਣ ਉਹ 500 ਚ ਲੈ ਕੇ ਜਾਂਦੇ ਆ, ਕਿਉਂਕਿ ਉੱਥੇ ਪੁਲਿਸ ਵਾਲੇ ਉਹਨਾਂ ਨੂੰ ਰੋਕ ਕੇ ਕਹਿ ਦਿੰਦੇ ਸੀਗੇ ਕਿ ਵੀ ਲਿਆ ਕੱਢ 500 ਤੇ ਲਿਆ ਕੱਢ 1000। ਤੇ ਹੁਣ ਕਹਿੰਦਾ ਸਰਦਾਰ ਜੀ ਤੁਹਾਨੂੰ ਦੇਖ ਕੇ ਕੋਈ ਸਾਨੂੰ ਅੱਖ ਵੀ ਨਹੀਂ ਚੱਕਦਾ, ਤੁਹਾਨੂੰ ਦੇਖ ਕੇ ਅੱਖ ਨੀਵੀਂ ਕਰ ਲੈਂਦੇ ਆ ਪੁਲਿਸ ਵਾਲੇ। ਇੱਥੋਂ ਤੱਕ ਹੈ ਆਪਣੇ ਇਸ ਧਰਨੇ ਦਾ ਰੁਤਬਾ, ਇੱਥੋਂ ਤੱਕ ਹੈ ਕਿਸਾਨ ਯੂਨੀਅਨ ਦਾ ਰੁਤਬਾ। ਆਹ ਝੰਡੇ ਦੀ ਤੇ ਆਹ ਬਿੱਲੇ ਦੀ ਕੀਮਤ ਅੱਜ ਪ੍ਰਧਾਨ ਮੰਤਰੀ ਦੀ ਤਾਕਤ ਦੇ ਅੱਗੇ ਕੁਝ ਵੀ ਨਹੀਂ। ਆਹ ਪ੍ਰਧਾਨ ਮੰਤਰੀ ਦੀ ਤਾਕਤ ਤੋਂ ਕਿਤੇ ਉੱਤੇ ਹੈ। ਪ੍ਰਧਾਨ ਮੰਤਰੀ ਦੀ ਤਾਕਤ ਇਸ ਟਾਈਮ ਕੁਝ ਨਹੀਂ, ਇਸ ਟਾਈਮ ਤਾਕਤ ਹੈ ਤਾਂ ਕਿਸਾਨ ਯੂਨੀਅਨ ਦੀ ਤਾਕਤ ਹੈ। ਤੇ ਹੁਣ ਆਪਾਂ ਇੱਕ ਜੈਕਾਰਾ ਲਾਵਾਂਗੇ ਕਿਸਾਨ ਯੂਨੀਅਨ ਦਾ। ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ। ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ। ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਆ। ਹੁਣ ਆਪਾਂ ਸਹੀ 3:30 ਹੋ ਗਏ, ਸਾਰਿਆਂ ਨੂੰ ਬੇਨਤੀ ਆ, ਬਹੁਤ ਬਹੁਤ ਧੰਨਵਾਦ ਸਾਡੀਆਂ ਮਾਵਾਂ ਭੈਣਾਂ ਦਾ, ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਸਟੇਜ ਮੂਹਰੇ ਹਰੇਕ ਗੱਲਬਾਤ ਸੁਣੀ ਆ। ਸਾਰੇ ਹੀ ਕਿਸਾਨਾਂ ਮਜ਼ਦੂਰਾਂ ਦਾ। ਆਪਾਂ ਹਰ ਰੋਜ਼ ਦੀ ਤਰ੍ਹਾਂ ਖੜੇ ਹੋ ਕੇ ਨਾਅਰੇ ਲਾ ਕੇ ਆਪਾਂ ਸਟੇਜ ਦੀ ਸਮਾਪਤੀ ਕਰਦੇ ਹੁੰਨੇ ਆ। ਸਾਰਿਆਂ ਨੂੰ ਬੇਨਤੀ ਆ ਕਿ ਖੜੇ ਹੋ ਜਾਓ। ਖੇਤੀ ਵਿਰੋਧੀ ਕਾਲੇ ਕਾਨੂੰਨ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਖੇਤੀ ਵਿਰੋਧੀ ਕਾਲੇ ਕਾਨੂੰਨ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਖੇਤੀ ਕਾਨੂੰਨ ਰੱਦ ਕਰਾ ਕੇ ਰਹਾਂਗੇ,
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਖੇਤੀ ਕਾਨੂੰਨ ਵਿਰੋਧੀ ਕਰਾ ਕੇ ਰਹਾਂਗੇ,
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
Modi ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਜੋਗੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਖੇਤੀ ਵਿਰੋਧੀ ਕਾਲੇ ਕਾਨੂੰਨ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਖੇਤੀ ਵਿਰੋਧੀ ਕਾਲੇ ਕਾਨੂੰਨ ਰੱਦ ਕਰਾ ਕੇ ਰਹਾਂਗੇ,
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ ਸਾਰੀ।
ਜੀਣਾ ਹੈ ਤਾਂ ਮਰਨਾ ਸਿੱਖੋ,
ਕਦਮ ਕਦਮ ਤੇ ਲੜਨਾ ਸਿੱਖੋ।
ਜੀਣਾ ਹੈ ਤਾਂ ਮਰਨਾ ਸਿੱਖੋ,
ਕਦਮ ਕਦਮ ਤੇ ਲੜਨਾ ਸਿੱਖੋ।
ਗਲ ਪੈ ਜਾਣ ਜੇ ਅੱਕੇ ਲੋਕ,
ਬੰਬ ਬੰਦੂਕਾਂ ਸਕਣ ਨਾ ਰੋਕ।
ਗਲ ਪੈ ਜਾਣ ਜੇ ਅੱਕੇ ਲੋਕ,
ਬੰਬ ਬੰਦੂਕਾਂ ਸਕਣ ਨਾ ਰੋਕ।
ਜੀਣਾ ਹੈ ਤਾਂ ਮਰਨਾ ਸਿੱਖੋ,
ਕਦਮ ਕਦਮ ਤੇ ਲੜਨਾ ਸਿੱਖੋ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਾਲੇ ਕਾਨੂੰਨ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਕਾਲੇ ਕਾਨੂੰਨ ਰੱਦ ਕਰਾ ਕੇ ਰਹਾਂਗੇ,
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਸਾਰਿਆਂ ਦਾ ਬਹੁਤ ਬਹੁਤ।